ਨਨਾਣ ਭਈਆ ਮਲਕੀਤ ਸਿੰਘ ਸੰਧੂ, ਜੋ ਕਿ ਜਾਗੋਵਾਲ ਬੇੜ ਦਾ ਇੱਕ ਸਿੰਗਰ ਹੈ ਅਤੇ ਆਪਣੀ ਪਹੁੰਚ ਬਹੁਤ ਦਿਖਾਉਂਦਾ ਹੋਇਆ ਮੇਰੇ ਨਾਲ ਮਾਰ ਕੁਟਾਈ ਕਰਦੇ ਆ ਅਤੇ ਮੈਨੂੰ ਪਿੰਡ ਦੇ ਚੌਂਕ ਦੇ ਵਿੱਚ ਮਾਰਦੇ ਕੁੱਟਦੇ ਸੀ। ਇਸ ਕੰਪਲੇਂਟਾਂ ਵੀ ਹੋਈਆਂ, FIR ਵੀ ਹੋਈ ਦੀ ਆ। 24 ਜੁਲਾਈ 2021 ਦੀ FIR ਹੋਈ ਹੋਈ ਆ, ਜਦ ਕਿ ਕੋਈ ਸੁਣਵਾਈ ਨਹੀਂ ਸਾਡੀ, ਕਿਤੇ ਕੋਈ ਸੁਣਵਾਈ ਨਹੀਂ ਹੋ ਰਹੀ। ਮੋਟਰਸਾਈਕਲ ਮੰਗਦੇ ਸੀਗੇ ਕਿ ਮੋਟਰਸਾਈਕਲ ਨਹੀਂ ਦਿੱਤਾ, ਉਹ ਵੀ ਮੈਂ ਆਪ ਪ੍ਰਾਈਵੇਟ ਜੋਬ ਕਰਕੇ ਇਹਨੂੰ ਖਰੀਦ ਕੇ ਦਿੱਤਾ। ਫਿਰ ਵੀ ਕਈ ਤਰ੍ਹਾਂ ਦੀਆਂ ਮੰਗਾਂ ਰੱਖਦੇ ਰਹੇ। ਬੱਚਾ ਜਦੋਂ ਦਾ ਹੋਏ ਦਾ ਉਹਦੀ ਵੀ ਕਦੀ ਕੋਈ ਖਰਚਾ ਨਹੀਂ ਮੈਨੂੰ ਦਿੰਦੇ ਰਹੇ। ਮੈਨੂੰ ਅੱਜ ਤੱਕ ਜਦੋਂ ਦੀ ਮੈਰਿਜ ਹੋਈ ਦੀ ਆ, ਮੈਨੂੰ ਕਦੀ ਕੋਈ ਖਰਚਾ ਨਹੀਂ ਦਿੱਤਾ ਇਹਨਾਂ ਨੇ। ਮਾਰ ਕੁਟਾਈ ਮੇਰੀ ਕਰਦੇ, ਮੈਂ ਸਾਰਾ ਘਰ ਦਾ ਕੰਮ ਵੀ ਸਾਂਭਦੀ ਰਹੀ ਹਾਂ। ਸੱਸ ਮੇਰੀ ਬਿਮਾਰ ਰਹਿੰਦੇ ਸੀਗੇ। ਮੇਰੇ ਪੇਕੇ ਘਰ ਵੀ ਆ ਕੇ ਚੰਗਾ ਤਮਾਸ਼ਾ ਕਰਕੇ, ਰੋਡ ਦੇ ਉੱਤੇ ਤਮਾਸ਼ਾ ਕਰਕੇ ਗਈਆਂ ਤੇ ਉੱਥੇ ਕਹਿੰਦੀਆਂ ਵੀ ਅਸੀਂ ਵਸਣ ਹੀ ਨਹੀਂ ਦੇਣਾ ਇਹਨੂੰ, ਜੋ ਮਰਜ਼ੀ ਹੋ ਜਾਏ ਅਸੀਂ ਨਹੀਂ ਇਹਨੂੰ ਵਸਣ ਦੇਣਾ ਆਪਣੇ ਭਰਾ।
ਇਹ ਘਰ ਜਦੋਂ ਘਰ ਵਿਹਲਾ ਬੰਦਾ ਰਹੇ ਤਾਂ ਉਦੋਂ ਲੜਾਈਆਂ ਹੁੰਦੀਆਂ ਨੇ। ਹੈਂ, ਜਿਉਂ ਮੁੰਡਾ ਆਇਆ ਉਦੋਂ ਤੋਂ ਲੜਾਈ ਹੋਣ ਲੱਗ ਪਈ। ਅਸਕਰ ਨੂੰ ਤੇ ਉਹਨੇ ਜਾਣਾ ਹੀ ਜਾਣਾ ਸੀ। ਹੁਣ ਇਹਨਾਂ ਨੇ ਉੱਠ ਕੇ ਉਹ ਪਰਚਾ ਕਰਾਤਾ ਉੱਤੇ। ਸੋਨਾ ਤੇ ਅਸੀਂ ਇਹਨੂੰ ਦਿੱਤਾ ਦਾ ਰੱਖਣ ਵਾਸਤੇ, ਤੇ ਇਹ ਲੈ ਗਈ ਹੈ।
ਆਏ ਦਿਨ ਦਹੇਜ ਦੀ ਖਾਤਰ ਕੁੜੀਆਂ ਨੂੰ ਘਰ ਤੋਂ ਬਾਹਰ ਕੱਢਿਆ ਜਾਂਦਾ ਹੈ ਜਾਂ ਫਿਰ ਮਾਰ ਦਿੱਤਾ ਜਾਂਦਾ ਹੈ। ਅਜਿਹਾ ਮਾਮਲਾ ਨਵਾਂ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਪ੍ਰੇਮ ਨਗਰ ਮੁਹੱਲਾ ਦੇ ਵਿੱਚ ਇੱਕ ਵਿਆਹੁਤਾ ਦੇ ਨਾਲ ਸਹੁਰਾ ਪਰਿਵਾਰ ਵਾਲਿਆਂ ਦੇ ਵੱਲੋਂ ਦਾਜ ਦੀ ਖਾਤਰ ਕੁੱਟਮਾਰ ਕੀਤੀ ਗਈ ਤੇ ਉਸ ਨੂੰ ਘਰ ਤੋਂ ਬਾਹਰ ਕੱਢ ਦਿੱਤਾ ਗਿਆ। ਕਈ ਵਾਰ ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤਾਂ ਕੀਤੀਆਂ ਗਈਆਂ, ਪਰ ਕੋਈ ਵੀ ਸੁਣਵਾਈ ਨਹੀਂ ਹੋਈ। ਪੀੜਤਾ ਨੇ ਦੱਸਿਆ, ਉਸ ਦਾ ਵਿਆਹ 24 ਜਨਵਰੀ 2016 ਨੂੰ ਪਿੰਡ ਕਰੂਲਾ ਦੇ ਰਹਿਣ ਵਾਲੇ ਕਰਨ ਨਾਮ ਦੇ ਮੁੰਡੇ ਨਾਲ ਹੋਇਆ ਸੀ, ਜੋ ਵਿਆਹ ਤੋਂ ਕੁਝ ਸਮਾਂ ਬਾਅਦ ਹੀ ਸਹੁਰਾ ਪਰਿਵਾਰ ਦਾਜ ਦੀ ਖਾਤਰ ਤੰਗ ਪਰੇਸ਼ਾਨ ਕਰਦੇ ਉਸ ਦੀਆਂ ਨਨਾਣਾਂ ਨੇ ਅਤੇ ਉਹਨਾਂ ਦੇ ਘਰ ਵਾਲਿਆਂ ਨੇ ਧੌਂਸ ਜਮਾਉਣੀ ਸ਼ੁਰੂ ਕਰ ਦਿੱਤੀ ਤੇ ਘਰ ਨਾ ਵਸਣ ਦਿੱਤਾ। ਪ੍ਰਾਈਵੇਟ ਨੌਕਰੀਆਂ ਕਰਕੇ ਆਪਣੇ ਬੱਚੇ ਨੂੰ ਪਾਲ ਰਹੀ ਹੈ ਤੇ ਪਤੀ ਧੱਕੇ ਮਾਰਦਾ ਹੈ। ਉਧਰ ਦੂਜੇ ਪਾਸੇ ਸਹੁਰੇ ਪਰਿਵਾਰ ਨੇ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਹੈ ਤੇ ਪੀੜਤਾ ਦੇ ਸਿਰ ਸਾਰੇ ਦੋਸ਼ ਮੜ ਦਿੱਤੇ ਨੇ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਪੀੜਤ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਗੱਲਬਾਤ ਹੋਈ?
ਸੋਨੀਆ ਮੇਰਾ ਨਾਮ ਹੈ ਔਰ ਮੈਂ ਘਰਾਲੇ ਵਿਆਹੀ ਹੋਈ ਸੀ, ਵਿਆਹੀ ਹੋਈ ਆ। ਮੇਰੇ ਪਤੀ ਅਤੇ ਮੇਰੀਆਂ ਨਨਾਣਾਂ ਔਰ ਨਨਾਣ ਭਈਆ ਮਲਕੀਤ ਸਿੰਘ ਸੰਧੂ, ਜੋ ਕਿ ਜਾਗੋਵਾਲ ਬੇੜ ਦਾ ਇੱਕ ਸਿੰਗਰ ਹੈ ਅਤੇ ਆਪਣੀ ਪਹੁੰਚ ਬਹੁਤ ਦਿਖਾਉਂਦਾ ਹੋਇਆ ਮੇਰੇ ਨਾਲ ਮਾਰ ਕੁਟਾਈ ਕਰਦੇ ਆ ਅਤੇ ਮੈਨੂੰ ਪਿੰਡ ਦੇ ਚੌਂਕ ਦੇ ਵਿੱਚ ਮਾਰਦੇ ਕੁੱਟਦੇ ਸੀ। ਮੈਨੂੰ ਮੇਰੇ ਘਰਦਿਆਂ ਨਾਲ ਗੱਲ ਵੀ ਨਹੀਂ ਕਰਨ ਦਿੰਦੇ। ਦੋ ਤਿੰਨ ਵਾਰ ਮੇਰਾ ਫੋਨ ਤੋੜਿਆ, ਤੇ ਮੈਨੂੰ ਮਾਰ ਕੁੱਟ ਕੇ ਤੇ ਪਿੰਡ ਦੇ ਲੋਕਾਂ ਨੇ ਮੇਰੇ ਮੰਮੀ ਹੁਣਾਂ ਨੂੰ ਫੋਨ ਕਰਕੇ ਦੱਸਿਆ ਤੇ ਮੇਰੇ ਮਦਰ ਫਿਰ ਮੈਨੂੰ 15 ਅਕਤੂਬਰ 2019 ਦੇ ਆਪਣੇ ਕੋਲ ਲੈ ਕੇ ਆਏ ਹੋਏ ਨੇ। ਪੁਲਿਸ ਕੰਪਲੇਂਟਾਂ ਵੀ ਹੋਈਆਂ, FIR ਵੀ ਹੋਈ ਦੀ ਆ। 24 ਜੁਲਾਈ 2021 ਦੀ FIR ਹੋਈ ਹੋਈ ਆ, ਜਦ ਕਿ ਕੋਈ ਸੁਣਵਾਈ ਨਹੀਂ ਸਾਡੀ, ਕਿਤੇ ਕੋਈ ਸੁਣਵਾਈ ਨਹੀਂ ਹੋ ਰਹੀ। ਕੋਰਟ ਕੇਸ ਵੀ ਚੱਲ ਰਿਹਾ।
ਮੈਰਿਜ ਕਿੰਨੀ ਦੇਰ ਹੋ ਗਈ ਮੈਰਿਜ ਹੋਈ ਨੂੰ?
ਮੈਰਿਜ ਹੋਈ ਨੂੰ ਮੇਰਾ ਛੇਵਾਂ ਸਾਲ ਜਾਏ ਕਰਦਾ, 5 ਸਾਲ ਹੋ ਗਏ ਦੇ ਆ। 2016 'ਚ ਮੇਰੀ 24 ਜਨਵਰੀ 2016 'ਚ ਮੈਰਿਜ ਹੋਈ ਸੀ।
ਕਿੰਨੇ ਬੱਚੇ ਆ ਤੁਹਾਡੇ?
ਇੱਕ ਬੇਟਾ ਮੇਰਾ 2.5 ਸਾਲ ਦਾ। ਪਹਿਲੇ ਤਾਂ ਮੋਟਰਸਾਈਕਲ ਮੰਗਦੇ ਸੀਗੇ ਕਿ ਮੋਟਰਸਾਈਕਲ ਨਹੀਂ ਦਿੱਤਾ, ਉਹ ਵੀ ਮੈਂ ਆਪ ਪ੍ਰਾਈਵੇਟ ਜੋਬ ਕਰਕੇ ਇਹਨੂੰ ਖਰੀਦ ਕੇ ਦਿੱਤਾ। ਫਿਰ ਵੀ ਕਈ ਤਰ੍ਹਾਂ ਦੀਆਂ ਮੰਗਾਂ ਰੱਖਦੇ ਰਹੇ। ਬੱਚਾ ਜਦੋਂ ਦਾ ਹੋਏ ਦਾ ਉਹਦੀ ਵੀ ਕਦੀ ਕੋਈ ਖਰਚਾ ਨਹੀਂ ਮੈਨੂੰ ਦਿੰਦੇ ਰਹੇ। ਬੱਚੇ ਨੂੰ ਵੀ ਮੈਂ ਆਪਣੇ ਕੋਲੋਂ ਹੀ ਜੋ ਵੀ ਥੋੜ੍ਹਾ ਬਹੁਤ ਮੇਰੇ ਕੋਲ ਹੁੰਦਾ ਉਹਦੇ ਕੋਲ ਕਰਦੀ ਰਹੀ ਹਾਂ।
ਤੁਸੀਂ ਕਿਵੇਂ ਮੈਨੇਜ ਕਰਦੇ ਰਹੇ?
ਮੈਂ ਪਹਿਲੇ ਸ਼ਿਵਾਲਿਕ ਡਿਗਰੀ ਕਾਲਜ ਵਿੱਚ ਲੈਕਚਰਾਰ ਸੀਗੀ ਹਿਸਟਰੀ ਦੀ, ਅਤੇ ਥੋੜ੍ਹੀ ਬਹੁਤ ਮੇਰੇ ਕੋਲ ਹੈਗੇ ਸੀਗੇ। ਕਦੀ ਮੈਨੂੰ ਅੱਜ ਤੱਕ ਜਦੋਂ ਦੀ ਮੈਰਿਜ ਹੋਈ ਦੀ ਆ ਮੈਨੂੰ ਕਦੀ ਕੋਈ ਖਰਚਾ ਨਹੀਂ ਦਿੱਤਾ ਇਹਨਾਂ ਨੇ। ਮਾਰ ਕੁਟਾਈ ਮੇਰੀ ਕਰਦੇ, ਮੈਂ ਸਾਰਾ ਘਰ ਦਾ ਕੰਮ ਵੀ ਸਾਂਭਦੀ ਰਹੀ ਹਾਂ। ਸੱਸ ਮੇਰੀ ਬਿਮਾਰ ਰਹਿੰਦੇ ਸੀਗੇ, ਉਹਨਾਂ ਦੀ ਵੀ ਪੂਰੀ ਪ੍ਰੋਪਰ ਸੇਵਾ। ਜੇ ਕਦੀ ਬਿਮਾਰ ਹੋ ਜਾਣਾ ਮੇਰੇ, ਇੱਥੋਂ ਤੱਕ ਕਿ ਮੇਰੇ ਸਹੁਰਾ ਸਾਹਿਬ ਵੀ ਬਿਮਾਰ ਹੁੰਦੇ ਰਹੇ, ਉਹਨਾਂ ਨੂੰ ਵੀ ਮੈਂ ਆਪਣੇ ਪਿੱਛੇ ਸਕੂਟੀ 'ਤੇ ਬਿਠਾ ਕੇ ਅਤੇ ਲੈ ਕੇ ਜਾਂਦੀ ਰਹੀ ਹਾਂ ਦਵਾਈਆਂ ਲੈਣ ਵਾਸਤੇ।
ਤੁਹਾਨੂੰ ਤੰਗ ਪਰੇਸ਼ਾਨ ਕੌਣ ਕੌਣ ਕਰ ਰਿਹਾ?
ਮੇਰੀਆਂ ਤਿੰਨ ਨਨਾਣਾਂ ਨੇ, ਪਰਮਜੀਤ ਕੌਰ ਖੁੰਡੇ ਵਿਆਹੀ ਹੋਈ ਆ ਉਹ ਹੈ, ਅਤੇ ਇੱਕ ਰਜਨੀ ਬਾਲਾ ਜਾਗੋਵਾਲ ਬੇਟ ਜਿਹਦਾ ਹਸਬੈਂਡ ਮਲਕੀਤ ਸਿੰਘ ਸੰਧੂ ਆ। ਸਾਰਾ ਰੋਲ ਹੀ ਇਹਨਾਂ ਦਾ ਆ। ਇਹ ਇੱਥੇ ਸਾਡੇ ਮੇਰੇ ਪੇਕੇ ਘਰ ਵੀ ਆ ਕੇ ਚੰਗਾ ਤਮਾਸ਼ਾ ਕਰਕੇ, ਰੋਡ ਦੇ ਉੱਤੇ ਤਮਾਸ਼ਾ ਕਰਕੇ ਗਈਆਂ ਅਤੇ ਉੱਥੇ ਕਹਿੰਦੀਆਂ ਵੀ ਅਸੀਂ ਵੱਸਣ ਹੀ ਨਹੀਂ ਦੇਣਾ ਇਹਨੂੰ, ਜੋ ਮਰਜ਼ੀ ਹੋ ਜਾਏ ਅਸੀਂ ਨਹੀਂ ਇਹਨੂੰ ਵੱਸਣ ਦੇਣਾ ਆਪਣੇ ਭਰਾ ਨਾਲ।
ਕਿਸ ਗੱਲ ਤੋਂ ਇਹ ਕਹਿ ਰਹੇ ਆ?
ਇਹ ਕਹਿੰਦੀਆਂ ਵਾ ਹੁਣ ਕਿ ਅਸੀਂ ਕਿਤੇ ਹੋਰ ਵਿਆਹ ਕਰਕੇ ਤੇ ਵਧੀਆ ਦਾਜ ਲੈਣਾ ਉੱਥੋਂ। ਮੈਂ ਸੈੱਲ ਦੇ ਵਿੱਚੋਂ ਵੀ ਇਹਨਾਂ ਨੇ ਮੇਰੇ ਖਿਲਾਫ, ਜਦ ਕਿ ਮੈਂ ਕਹਿ ਰਹੀ ਹਾਂ ਮੇਰਾ ਘਰ ਆ, ਉੱਥੇ ਮੈਂ ਜਾਣਾ, ਮੇਰਾ ਬੱਚਾ ਮੈਂ ਕਿੱਥੇ ਲੈ ਕੇ ਜਾਣਾ ਉਹਨੂੰ। ਉੱਥੋਂ ਇਹਨਾਂ ਨੇ ਮੇਰੇ ਖਿਲਾਫ ਲਿਖਾਤਾ ਕਿ ਕੁੜੀ ਕਹਿੰਦੀ ਆ ਮੈਂ ਜਾਣਾ ਨਹੀਂ ਹੈਗਾ। ਮੈਂ ਕਿਉਂ ਨਹੀਂ ਜਾਣਾ? ਮੈਂ ਵਿਆਹ ਕੇ ਗਈ ਆ ਉੱਥੇ, ਮੇਰਾ ਬੱਚਾ ਮੈਂ ਉਹਨੂੰ ਲੈ ਕੇ ਹੋਰ ਕਿੱਥੇ ਜਾਣਾ ਜੇ ਮੈਂ ਆਪਣੇ ਘਰ 'ਚ ਹੀ ਨਹੀਂ ਜਾਣਾ? ਮੈਨੂੰ ਮਾਰ।
ਪਤਾ ਇਹ ਸਹੁਰਾ ਪਰਿਵਾਰ ਨੇ ਮਾਰ ਕੇ ਤੇ ਭੇਜ ਦਿੱਤਾ ਇੱਥੇ ਮਾਰ ਕੁੱਟ ਕੇ।
ਕਿੰਨਾ ਚਿਰ ਹੋ ਗਿਆ?
2 ਸਾਲ ਹੋ ਜਾਣੇ ਆ।
ਤੇ ਕੀ ਮੰਗ ਕਰਦੇ ਆ ਸਹੁਰਾ ਪਰਿਵਾਰ?
ਦਾਜ ਦੀ ਮੰਗ।
ਕਿਉਂ ਕੁੱਟਮਾਰ ਕਰਦੇ ਆ ਇਹ?
ਦਾਜ ਵਾਸਤੇ।
ਤੁਸੀਂ ਦਾਜ ਨਹੀਂ ਦਿੱਤਾ?
ਦਾਜ ਦਿੱਤਾ ਤਾਂ ਹੈਗਾ, ਜਿੰਨੀ ਸਾਡੀ ਪਹੁੰਚ ਸੀ ਦਿੱਤਾ ਦਾਜ।
ਤੇ ਕੋਈ ਪੁਲਿਸ ਕੰਪਲੇਂਟ ਕੀਤੀ?
ਬਥੇਰੀ ਕੰਪਲੇਂਟ ਕੀਤੀ, ਸਾਡੀ ਸੁਣਵਾਈ ਨਹੀਂ ਆਉਂਦੀ ਕਿਤੇ ਵੀ। ਸਾਡੀ ਸੁਣਵਾਈ ਹੋਏ ਕਿਸੇ ਤਰ੍ਹਾਂ, ਅਸੀਂ ਇਹ ਮੰਗ।
ਪ੍ਰੀਤਮ ਚੰਦ ਜੀ।
ਆ ਵਾ ਮੈਨੂੰ ਸਹੁਰੇ ਜਿਹੜਾ ਭੇਜਿਆ ਗਿਆ ਵਾ।
ਉਹ ਝੂਠ ਹੀ ਜੀ ਕਹੀ ਜਾਂਦੇ ਆ, ਸਾਰਾ ਝੂਠ ਆ, ਬਿਲਕੁਲ ਝੂਠ ਆ।
ਹਾਂ, ਬਹੁਤ ਸਾਰਾ ਝੂਠ ਹੈ।
ਕਾਰਨ ਕੀ ਹੈ ਲੜਾਈ ਦਾ?
ਲੜਾਈ ਦਾ ਕਾਰਨ ਤੇ ਵੇਖੋ ਜੀ, ਲੜਾਈ ਜਿਹੜੀ ਹੈ ਬਹੁਤੀ ਇਸ ਤੋਂ ਪੁਲਿਸ ਨਾਲ ਜ਼ਿਆਦਾ ਹੋਇਆ ਝਗੜਾ। ਤੇ ਮੁੰਡਾ ਤੇ ਤੁਹਾਨੂੰ ਪਤਾ ਹੀ ਹੈ, ਘਰ ਜਦੋਂ ਘਰ ਵਿਹਲਾ ਬੰਦਾ ਰਹੇ ਤਾਂ ਉਦੋਂ ਲੜਾਈਆਂ ਹੁੰਦੀਆਂ ਨੇ। ਹੈਂ, ਜਿਉਂ ਮੁੰਡਾ ਆਇਆ ਉਦੋਂ ਤੋਂ ਲੜਾਈ ਹੋਣ ਲੱਗ ਪਈ। ਅਸਕਰ ਨੂੰ ਤੇ ਉਹਨੇ ਜਾਣਾ ਹੀ ਜਾਣਾ ਸੀ। ਹੁਣ ਇਹਨਾਂ ਨੇ ਉੱਠ ਕੇ ਉਹ ਪਰਚਾ ਕਰਾ ਤਾ ਉੱਤੇ ਵੀ ਇਹ ਬਾਹਰ ਨਾ ਜਾਵੇ। ਹੈਂ, ਉਹ ਪਰਚਾ ਕਰਾ ਤਾ, ਇੱਥੋਂ ਉਹਦੀ ਜ਼ਮਾਨਤ ਰੱਦ ਹੋ ਗਈ, ਫਿਰ ਉਹ ਚੰਡੀਗੜ੍ਹੋਂ ਕਰਾ ਕੇ ਆਇਆ। ਇਹ ਠੀਕ ਤਰੀਕੇ ਥੋੜ੍ਹੇ ਆ। ਹੈਂ,
ਤੁਹਾਡੇ ਜਵਾਈ ਵੱਲੋਂ ਵੀ ਜਿਹੜਾ ਵਾ ਤੇ ਇਲਜ਼ਾਮ ਲਾਏ ਜਾ ਰਹੇ ਆ ਕਿ ਤੰਗ ਪਰੇਸ਼ਾਨ ਕਰਦਾ ਵਾ, ਫੋਨ ਦੇ ਉੱਤੇ ਧਮਕੀਆਂ ਦਿੰਦਾ ਹੈ।
ਉਹ ਇਹ ਸਾਰੀ ਗੱਲ ਝੂਠ ਆ ਜੀ। ਫੋਨ 'ਤੇ ਧਮਕੀਆਂ ਕੋਈ ਨਹੀਂ ਦਿੰਦਾ ਹੈਗਾ। ਹੈਂ, ਜਾਂ ਇਹ ਕੋਈ ਉਹਨੂੰ ਗੱਲ ਕਹਿੰਦੇ ਹੋਣਗੇ ਤਾਂ ਉਹ ਵੀ ਕਹਿੰਦਾ ਹੋਏਗਾ। ਸਾਨੂੰ ਕੀ ਪਤਾ ਫੋਨ ਕਰਦੇ ਆ ਕਿ ਜਾਂ ਨਹੀਂ ਕਰਦੇ, ਇਸ ਗੱਲ ਦਾ ਕੀ ਪਤਾ, ਮੈਨੂੰ ਕੀ ਪਤਾ ਇਸ ਗੱਲ ਦਾ।
ਉਹ ਜਿਹੜੀ 6 ਤੋਲੇ ਵਾਲੀ ਗੱਲ ਆ, ਉਹ ਕਿੰਨੀ ਕੁ ਸੱਚ ਆ?
ਹੈਂ,
ਉਹਦੇ ਵੱਲੋਂ ਕਿਹਾ ਜਾ ਰਿਹਾ ਕਿ 6 ਤੋਲੇ ਸੋਨਾ ਜਿਹੜਾ ਵਾ ਕਿ ਸਾਡਾ ਜਿਹੜਾ ਕਿ ਰੱਖ ਲਿੱਤਾ ਗਿਆ ਤੁਹਾਡੇ ਤੋਂ।
ਹਾਂਜੀ, ਇਹ ਵੇਖੋ ਜੀ, ਇਹ ਤਾਂ ਸਾਰੀ ਬਿਲਕੁਲ ਝੂਠ ਆ ਨਾ, ਇਹ ਬਿਲਕੁਲ ਝੂਠ ਹੈ। ਸੋਨਾ ਤਾਂ ਅਸੀਂ ਇਹਨੂੰ ਦਿੱਤਾ ਦਾ ਰੱਖਣ ਵਾਸਤੇ ਤੇ ਇਹ ਲੈ ਗਈ ਹੈ।
ਕੀ ਗੱਲ ਸੋਨੀਆ ਝੂਠ ਬੋਲ ਰਹੀ ਆ?
ਆਹੋ, ਬਿਲਕੁਲ ਝੂਠ, ਇਹ ਸਾਰਾ ਹੈ ਹੀ ਝੂਠ ਆ। ਤੇ
ਪਹਿਲਾਂ ਵੀ ਰਾਜੀਨਾਮੇ ਜਿਹੜੇ ਹੋਏ ਆ, ਪਹਿਲਾਂ ਵੀ ਰਾਜੀਨਾਮੇ ਜਿਹੜੇ ਹੋਏ ਆ, 7-8 ਵਾਰੀ ਹੋ ਗਏ ਆ।
ਹੈਂ, ਪਹਿਲਾਂ ਵੇਖੋ ਜੀ, ਇੱਕ ਵਾਰੀ ਰੁੱਸ ਕੇ ਗਈ ਸੀ ਤੇ ਇਹ 3 ਮਹੀਨੇ ਰਹੀ ਆ, 3 ਮਹੀਨੇ ਰਹੀ ਆ। ਮਤਲਬ ਇਹ ਜੂਨ ਦੀ 15 ਤਰੀਕ ਨੂੰ ਗਈ ਸੀ ਤੇ 10ਵੇਂ ਮਹੀਨੇ ਦੀ 6 ਤਰੀਕ ਨੂੰ ਵਿਆਹ ਸੀ ਸਾਡੇ। ਤੇ ਇਹਨੂੰ ਪੁੱਛਿਆ ਵੀ ਤੂੰ ਵਿਆਹ ਜਾਣਾ ਤੇ ਆ ਜਾ, ਤੇ ਇਹ ਕਹਿੰਦੀ ਵੀ ਮੈਂ ਜਾਣਾ। ਤੇ ਮੈਂ ਘਰਦਿਆਂ ਨੂੰ ਕਿਹਾ ਵੀ ਜਾ ਲੈ ਆਓ, ਤੇ ਇਹ ਕਹਿੰਦੀ ਵੀ ਉਹ ਤੇ ਵਿਆਹ ਵਾਲਿਆਂ ਕਿਹਾ ਸੀ ਤੇ ਤਾਂ ਤੁਸੀਂ ਲੈਣ ਆਏ, ਤੁਸੀਂ ਕਿੱਥੇ ਲੈਣ ਆਉਣਾ ਸੀ। ਦੋਸ਼ ਇੱਦਾਂ ਹੀ ਹੈ ਹੀ ਬਿਲਕੁਲ ਝੂਠ ਆ। ਤੇ ਜਿਹੜੀ ਵੀ ਗੱਲ ਝੂਠ ਕਰਨ ਡੇ ਨੇ ਇਹ, ਜਿੱਦਾਂ ਹੁਣ ਕਹਿਣ ਡੇ ਨੇ ਜੀ ਉਹ ਮੁੰਡੇ ਦੇ ਮਗਰ ਮੁੰਡੇ ਲਾਏ ਦੇ ਆ, ਊਂ ਕੌਣ ਲਾਉਣ ਡਿਆ ਇੱਥੇ? ਅਸੀਂ ਬਦਮਾਸ਼ ਥੋੜ੍ਹੇ ਆ।
ਦੇਖਿਆ ਜਾਏ ਤਾਂ ਆਏ ਦਿਨ ਕੁੜੀਆਂ ਇਹਨਾਂ ਲਾਹਨਤੀ ਲੋਕਾਂ ਦੀ ਬਲੀ ਚੜ੍ਹਦੀਆਂ ਨੇ, ਪਰ ਮਹਿਲਾ ਕਮਿਸ਼ਨ ਹੋਏ ਜਾਂ ਫਿਰ ਪੁਲਿਸ ਪ੍ਰਸ਼ਾਸਨ, ਹਰ ਕਿਸੇ ਨੂੰ ਸਖਤ ਤੋਂ ਸਖਤ ਜਾਂਚ ਕਰਕੇ ਐਕਸ਼ਨ ਲੈਣ ਦੀ ਜ਼ਰੂਰਤ ਹੈ। ਗੁਰਦਾਸਪੁਰ ਤੋਂ ਭੋਪਾਲ ਸਿੰਘ ਦੀ ਰਿਪੋਰਟ, MINI POCKET.